ਇਹ ਗੁਰੂ ਘਰ ਹੈ ਜੀ ਸੰਗਰੂਰ ਜ਼ਿਲ੍ਹੇ ਦਾ ਸਭ ਤੋਂ ਪ੍ਰਸਿੱਧ, ਸ਼ਹਿਰ ਦੇ ਨੇੜੇ ਗੁਰਦੁਆਰਾ Guru Sagar ਮਸਤੂਆਣਾ ਸਾਹਿਬ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਵੱਲੋਂ ਸੇਵਾ ਕਰਵਾਈ ਗਈ, ਸ਼ੁਰੂਆਤ ਵੀ ਕਰਵਾਈ ਗਈ। ਉਹਨਾਂ ਨਾਲ ਇਤਿਹਾਸ ਜੋੜਿਆ ਜਾਂਦਾ ਗੁਰਦੁਆਰਾ ਸਾਹਿਬ ਦਾ। ਤੇ ਇਕੱਲਾ ਇੱਥੇ ਗੁਰੂ ਘਰ ਹੀ ਨਹੀਂ, ਸਾਰੀਆਂ ਚੀਜ਼ਾਂ ਹੀ ਨੇਗੀਆਂ, ਸਕੂਲ ਵੀ ਆ, ਕਾਲਜ ਵੀ ਆ, ਤੇ ਖੇਡਾਂ ਖੂਡਾਂ ਵਾਲਾ ਸੈਂਟਰ ਵੱਲੋਂ ਵੀ ਜਿਹੜੀਆਂ ਯੋਜਨਾਵਾਂ ਹੁੰਦੀਆਂ ਨੇਗੀਆਂ, ਉਹ ਨਾਲ ਹੈਗੀਆਂ ਨੇਗੀਆਂ। ਮਤਲਬ ਕਿ ਕਿਹੜਾ ਕਿਹੜਾ ਕਾਲਜ ਹੁੰਦਾ, ਡਿਗਰੀ ਡੁਗਰੀ ਕਾਲਜ ਹੁੰਦੇ ਨੇ ਜਿਹੜੇ, ਉਹ ਇੱਧਰ ਬਣਿਆ ਵਾ ਇੱਥੇ ਜੇ ਬਾਸਕਟਬਾਲ ਵਾਲਾ ਹੋਰ ਬੱਲੜਖਾ ਦਾ ਬਣਿਆ ਵਾ। ਬਹੁਤ ਵਧੀਆ ਸ਼ਾਨਦਾਰ ਬਿਲਡਿੰਗ ਬਣੀ ਹੈ ਗੁਰੂ ਘਰ ਦੀ। ਤੇ ਜ਼ਿਆਦਾਤਰ ਜਿਹੜੇ ਮਤਲਬ ਸਾਡੇ ਏਰੀਏ ਦੇ ਟਰੱਕ ਨੇ, ਉਹਨਾਂ ਲੋਕਾਂ ਦੀ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਨਾਲ ਆਸਥਾ ਜੁੜੀ ਵੀ ਹੈ। ਤੇ ਆਉਣ ਪਿਛਲੇ ਥੋੜ੍ਹੇ ਕੁ ਟਾਈਮ ਦਾ ਜਦੋਂ ਦਾ ਉਹ ਅਚਾਰ ਜਾਂ ਮੱਕੀ ਦਾ ਅਚਾਰ ਜਾਂ ਪਾਉਣ ਵਾਲਾ ਸਿਸਟਮ ਚੱਲਿਆ ਗਾ, ਉਦੋਂ ਦਾ ਇੰਨਾ ਕੁ ਏਰੀਆ ਇਹ ਤਾਂ ਵੀ ਮਸ਼ਹੂਰ ਆ। ਇੱਥੇ ਜਿਹੜੇ ਅਚਾਰ ਵਾਲੇ ਉਹ ਪਲਾਂਟ ਨੇਗੇ, ਸਾਈਲੇਜ, ਤੇ ਉਹ ਪਲਾਂਟ ਜੇ ਇੱਥੇ ਕਾਫੀ ਨੇ ਅੱਗੇ ਪਿੱਛੇ ਹੋਰ ਵਾਹਵਾ ਵੱਡੇ ਵੱਡੇ, ਜਾਣੀ ਕਿ ਜਿੱਥੋਂ ਕਿ।
ਪੈਨ ਇੰਡੀਆ ਜਾਂਦਾ ਹੋਊਗਾ ਅਚਾਰ, ਕਿਉਂ ਗੁਜਰਾਤ, ਜੰਮੂ ਜਾਂ ਹੋਰ ਲਟਰਾ ਪਟਰਾ ਉੱਥੇ ਤਾਂ ਆਮ ਹੀ ਆ, ਤੁਸੀਂ ਕਹੇ ਜਾਂਦਾ ਜਾਣੀ ਕਿ ਜ਼ਿਆਦਾਤਰ ਉਹ ਜਿੰਨਾ ਸਟੇਟ ਪਸ਼ੂਆਂ ਵਾਸਤੇ ਚਾਰਾ ਚੂਰਾ ਹੈਗਾ। ਇਹਦੀ ਖਣੀ ਕੀ ਭੈਣ ਨਿਕਲਦੀ ਆ ਇਹਦੀ, ਦੇਖਿਓ ਕੀ ਭੈਣ ਨਿਕਲਦੀ ਆ ਇਹ।